हम मानते हैं कि बच्चे से गलती हुई है, नौजवान बच्चा ਨਵਾਂ ਨਵਾਂ आया, सीख जाएगा। ये D S P साहब की वर्डिंग थी। हम पांच जानों के बीच में जब हम अंदर गए। ਆ ਸਾਨੂੰ ਬੜਾ ਦੁੱਖ ਹੈ। ਅਸੀਂ ਲੋਕਾਂ ਦੀ ਪੱਗਾਂ ਲਈ ਲੜਦੇ ਹਾਂ, ਅਸੀਂ ਲੋਕਾਂ ਦੇ ਧਰਮਾਂ ਲਈ ਲੜਦੇ ਹਾਂ, ਤੇ ਜਦੋਂ ਅੱਜ ਸਾਡੇ ਧਰਮ ਦੀ ਵਾਰੀ ਆਈ, ਜਦੋਂ ਸਾਡੇ ਪੱਗ ਉਤਾਰੀ ਗਈ, ਸਾਡੇ ਧਰਮ ਦੇ ਵਿੱਚ ਕੇਸਾਂ ਦੇ ਵਿੱਚ ਥੁੱਕਿਆ ਗਿਆ।
ਡੀਐਸਪੀ ਸਾਹਿਬ ਤਾਂ ਸਾਨੂੰ ਅੰਦਰ ਪਹਿਲਾਂ ਸੱਤ ਦਿਨ ਦਾ ਟਾਈਮ ਦੇ ਰਹੇ ਸੀ, ਕਹਿੰਦੇ ਇਨਕੁਆਰੀ ਹੋਣੀ ਆ, ਸਾਨੂੰ ਸੱਤ ਦਿਨ ਦਾ ਟਾਈਮ। ਫਿਰ ਉਹ ਪੰਜ ਤੇ ਆ ਗਏ, ਪਰ ਅਸੀਂ ਨਹੀਂ ਮੰਨੇ ਹੈਗੇ।
ਉਹ ਆਸ਼ੀਸ਼ ਕੁਮਾਰ ਜਿਹੜਾ ASI ਦੱਸਿਆ ਜਾ ਰਿਹਾ ਹੈ, ਹਲੇ ਵੀ ਅੰਦਰ ਸੀ, ਕੰਮ ਕਰ ਰਿਹਾ ਸੀ, ਤੁਸੀਂ ਦੇਖਿਆ ਅੰਦਰ?
ਨਹੀਂ, ਅਸੀਂ ਨਹੀਂ ਦੇਖਿਆ ਜੀ। ਸਾਨੂੰ ਤਾਂ ਕੱਲ ਦਾ ਹੀ ਨਹੀਂ ਅਸੀਂ ਉਹਨੂੰ ਦੇਖਿਆ ਹੈਗਾ, ਜਾਂ ਤਾਂ ਪ੍ਰਸ਼ਾਸਨ ਨੇ ਇੱਧਰ ਉੱਧਰ ਕੀਤਾ ਹੋਇਆ ਹੈਗਾ।
ਇਸ ਵਕਤ ਮੇਰੇ ਪਿੱਛੇ ਜੋ ਤੁਸੀਂ ਬਿਲਡਿੰਗ ਵੇਖ ਰਹੇ ਹੋ, ਇਹ ਉਹੀ ਸੈਕਟਰ ਸਤਾਰਾਂ ਦੇ ਥਾਣੇ ਦੀ ਬਿਲਡਿੰਗ ਹੈ ਜਿਸ ਦੇ ਵਿੱਚ ਸਰਵਿੰਦਰ ਸਿੰਘ ਵੀਰ ਦੀ ਕਟਾਈ ਕੀਤੀ ਗਈ ਔਰ ਇਸ ਤਰੀਕੇ ਨਾਲ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਕਿ ਕੋਈ ਵੀ ਗੁਰੂ ਨਾਨਕ ਨਾਮ ਲੇਵਾ, ਗੁਰੂ ਮਹਾਰਾਜ ਦੇ ਵਿੱਚ ਸ਼ਰਧਾ ਰੱਖਣ ਵਾਲਾ ਕੋਈ ਵੀ ਇਨਸਾਨ, ਚਾਹੇ ਉਹ ਹਿੰਦੂ ਮੁਸਲਮਾਨ ਵੀ ਹੋਵੇ, ਉਹ ਸੁਣ ਨਹੀਂ ਸਕਦਾ। ਉਹਨਾਂ ਦੇ ਕੇਸਾਂ ਦੇ ਵਿੱਚ ਥੁੱਕਿਆ ਗਿਆ। ਇਸ ਵਕਤ ਸਾਰੀਆਂ ਹੀ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਇੱਕ ਅਲਟੀਮੇਟਮ ਵੀ ਦਿੱਤਾ ਗਿਆ ਸੀ ਕਿ ਉਸ ਕਨਸਟੇਬਲ ਦੇ ਉੱਤੇ, ਪੁਲਿਸ ਮੁਲਾਜ਼ਮ ਦੇ ਉੱਤੇ ਕਰੜੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਜਿਵੇਂ ਤੁਸੀਂ ਵੇਖ ਰਹੇ ਹੋ, ਇਸ ਵਕਤ ਜਿਹੜੇ ਕੌਂਸਲਰ ਦਮਨਪ੍ਰੀਤ ਸਿੰਘ ਨੇ, ਉਹ ਮੌਜੂਦ ਨੇ ਚੰਡੀਗੜ੍ਹ ਸੈਕਟਰ ਬਾਈ ਤੋਂ, ਤੇ ਵੀਰ ਜਿਸ ਦੇ ਨਾਲ ਇੱਕ ਘਟਨਾ ਵਾਪਰੀ ਹੈ, ਇੰਨਾ ਜ਼ੁਲਮ ਕੀਤਾ ਗਿਆ ਹੈ, ਵੀਰ ਸਰਵਿੰਦਰ ਸਿੰਘ, ਉਹ ਖੁਦ ਮੌਜੂਦ ਨੇ, ਤੇ ਸਰਦਾਰ ਕਿਰਪਾਲ ਸਿੰਘ, ਜੋ ਚੰਡੀਗੜ੍ਹ ਦੇ ਵਿੱਚ ਕੋਈ ਵੀ ਸਿੱਖਾਂ ਦੇ ਰਿਲੇਟਡ ਮਸਲਾ ਆ ਜਾਏ ਔਰ ਸਿੱਖ ਟ੍ਰੈਫਿਕ ਜਿਹੜਾ ਕੰਟਰੋਲ ਜਥਾ ਹੈ, ਚਾਹੇ ਉਹ ਹਿੰਦੂ, ਚਾਹੇ ਮੁਸਲਮਾਨ, ਚਾਹੇ ਕੋਈ ਈਸਾਈ, ਕੋਈ ਵੀ ਇਹਨਾਂ ਨੂੰ ਸੱਦਦਾ ਹੈ ਤੇ ਨਿਸ਼ਕਾਮ ਇਹਨਾਂ ਦੀ ਸੇਵਾ ਰਹਿੰਦੀ ਹੈ। ਔਰ ਸਿੱਖ ਜਥੇਬੰਦੀਆਂ ਦਾ ਸਿੱਖ ਮਾਮਲੇ ਦੇ ਵਿੱਚ ਸਭ ਤੋਂ ਟਰਾਈ ਸਿਟੀ ਦੇ ਵਿੱਚ ਕੋਈ ਵੀ ਮਾਮਲਾ ਆ ਜਾਏ ਤਾਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਇਹ ਹਿੱਕ ਡਾਹ ਕੇ ਉਸ ਨੂੰ ਸੋਲਵ ਕਰਦੇ ਨੇ। ਅ, ਵੀਰ ਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ, ਹੁਣ ਅੱਜ ਤੁਸੀਂ ਸਾਰੇ ਇਕੱਠੇ ਹੋਏ ਸੀ ਇੱਕ ਵਾਰੀ ਫੇਰ, ਤੇ ਹੁਣ ਕੀ ਕੁਝ ਗੱਲਬਾਤ ਹੋਈ ਹੈ, ਕੀ ਕੁਝ ਆਸ਼ਵਾਸਨ ਉਹਨਾਂ ਨੇ ਦਿੱਤਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਕੱਲ ਦਾ ਸਾਰਾ ਮੈਟਰ ਦਾ ਪਤਾ ਹੈ, ਅੱਜ ਸਵੇਰੇ ਦਸ ਵਜੇ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ। ਦਾਸ ਨੇ ਵੀ ਸੇਵਾ ਨਿਭਾਈ। ਪੰਜ ਤੋਂ ਸੱਤ ਵਾਰੀ ਅੰਦਰ ਜਾਣਾ ਹੋਇਆ। ਡੀਐਸਪੀ ਸਾਹਿਬ ਕਦੀ ਉਹ ਕੋਈ ਗੱਲ ਕਰਦੇ ਸੀ, ਕਦੀ ਬਾਹਰ ਆ ਕੇ ਗੱਲ ਕਰਦੇ ਸੀ। ਸੋ ਇਹਨਾਂ ਨੇ ਜਿਹੜਾ ਅੱਜ ਦਾ ਦਿਨ ਹੈ, ਇਹਨਾਂ ਨੇ ਕਢਾਤਾ ਇਸੇ ਤਰੀਕੇ ਨਾਲ ਵੀ ਅਸੀਂ ਇਨਕੁਆਇਰੀ ਕਰਦੇ ਆ, ਅਸੀਂ ਬਿਆਨ ਲੈਂਦੇ ਆ ਵੀ ਅੰਦਰ ਕੀ ਕੁਝ ਹੋਇਆ, ਬਾਕੀ ਮੁਲਾਜ਼ਮਾਂ ਦੇ ਬਿਆਨ ਲੈਂਦੇ ਆ, ਜੋ ਉਹਦੇ ਨਾਲ ਬੰਦੇ ਆਏ ਸੀ ਉਹਦਾ ਬਿਆਨ ਲੈਂਦੇ ਆ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਜਿਹਦਾ ਬਿਆਨ ਲੈਣਾ ਬਿਆਨ ਲਓ।
ਹੂੰ
ਪਰ ਜੋ ਕਿਉਂਕਿ ਅ, ਅੱਜ ਡੀਐਸਪੀ ਸਾਹਿਬ ਦੀ ਮੇਰੇ ਨਾਲ ਇਹ ਵਾਰਤਾਲਾਪ ਹੋਈ ਸੀ, ਉਹਨਾਂ ਨੇ ਕਿਹਾ ਸੀ, हम मानते हैं कि बच्चे से गलती हुई है, नौजवान बच्चा ਨਵਾਂ ਨਵਾਂ आया, सीख जाएगा। ये D S P साहब की वर्डिंग थी। हम पांच जानों के बीच में जब हम अंदर गए।
ਅੱਛਾ ਜੀ।
उसके बाद हमने D S P साहब को बोला, ਅਗਰ ਤੁਸੀਂ ਮੰਨਦੇ ਹੋ ਉਹਨੇ ਗਲਤੀ ਕੀਤੀ, ਉਹਨੂੰ ਸਸਪੈਂਡ ਕਰ ਦਿਓ।
ਹੂੰ
ਉਹ ਕਹਿੰਦੇ ਜੀ ਮੇਰਾ ਜਿਹੜਾ ਹੈਗਾ ਵੈ, ਮੈਂ ਸਿਰਫ ਇੱਕ ਕਾਂਸਟੇਬਲ ਲੈਵਲ ਦੇ ਬੰਦੇ ਨੂੰ ਸਸਪੈਂਡ ਕਰ ਸਕਦਾ, ASI ਨੂੰ ਸਸਪੈਂਡ ਕਰਨਾ ਮੇਰਾ ਇੱਕ ਲੈਵਲ ਨਹੀਂ। ਮੈਂ ਪੁੱਛਿਆ ਜੀ ਕਿਹਦਾ ਲੈਵਲ ਹੈ? ਕਹਿੰਦੇ ਐਸਐਸਪੀ ਮੈਡਮ ਦਾ। ਸੋ ਅਸੀਂ ਬਾਹਰ ਆ ਕੇ ਜਥੇਬੰਦੀ ਨਾਲ ਸਲਾਹ ਕੀਤੀ, ਆਪਣੇ ਸਿੰਘਾਂ ਨਾਲ ਸਲਾਹ ਕੀਤੀ, ਸੰਗਤ ਨਾਲ ਸਲਾਹ ਕੀਤੀ, ਕੋਈ ਕਾਫੀ ਸੰਗਤ ਇੱਥੇ ਬੈਠੀ ਹੋਈ ਸੀਗੀ।
ਵੀ ਇਹ ਐਸਐਸਪੀ ਲੈਵਲ ਦਾ ਕੰਮ ਹੈਗਾ, ਵੀ ਇਹਨਾਂ ਦੇ ਵੱਸ ਦੀ ਨਹੀਂ ਉਹਨੂੰ ਸਸਪੈਂਡ ਕਰਨਾ। ਫਿਰ ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਅੰਦਰ ਜਾ ਕੇ ਐਸਐਸਪੀ ਮੈਡਮ ਦਾ ਟਾਈਮ ਲੈ ਆਓ। ਅਸੀਂ ਉਹਨਾਂ ਦੇ ਕੋਲ ਗਏ ਵੀ ਸਾਨੂੰ ਐਸਐਸਪੀ ਮੈਡਮ ਦਾ ਮਿਲਣ ਦਾ ਸਮਾਂ ਦਿਓ। ਉਹ ਕਹਿੰਦੇ ਜੀ ਅਸੀਂ ਤੁਹਾਨੂੰ ਲੈ ਕੇ ਦਿੰਨੇ ਹਾਂ। ਅਸੀਂ ਉਹਨਾਂ ਨੂੰ ਇਹ ਦੱਸਿਆ ਵੀ ਇਹ ਜਿਹੜੇ ਚਾਲੀ ਬੰਦੇ ਨੇ, ਇਹਨਾਂ ਨੂੰ ਚਾਲੀ ਬੰਦੇ ਨਾ ਸਮਝਿਓ, ਇੱਕ ਜਥੇਬੰਦੀ ਤੋਂ ਇੱਕ ਬੰਦਾ, ਚਾਲੀ ਦੇ ਅੱਗੇ ਚਾਰ ਸੌ ਸੌ ਹੋਰ ਜੁੜੇ ਹੋਏ। ਅਸੀਂ ਸਿਰਫ ਇਹਨੂੰ ਹੋਲਡ ਤੇ ਪਾਇਆ ਹੋਇਆ, ਸੰਗਤ ਨੂੰ ਹੋਲਡ ਤੇ ਪਾਇਆ ਵੀ ਸੰਗਤ ਜੀ ਹਲੇ ਇੱਥੇ ਆਉਣ ਦੀ ਲੋੜ ਨਹੀਂ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ।
ਹੂੰ
ਤੇ ਐਸਐਸਪੀ ਮੈਡਮ ਨੇ ਮੈਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ ਦਿੱਤਾ ਵੀ ਤੁਸੀਂ ਆ ਕੇ ਮਿਲੋ, ਪਰ ਉਸ ਤੋਂ ਪਹਿਲਾਂ ਅਸੀਂ ਦਸ ਵਜੇ ਐਸੇ ਸਥਾਨ ਤੇ ਸਾਰੇ ਇਕੱਠੇ ਹੋ ਰਹੇ ਹਾਂ। ਮੇਰਾ ਮੀਡੀਆ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਆ ਕਿ ਜਿਹਨੂੰ ਦੁੱਖ ਲੱਗਿਆ ਵੀ ਇਸ ਭਰਾ ਦੀ ਪੱਗ ਉਤਰੀ ਹੈ ਔਰ ਕੌ- ਜਿਹੜਾ ASI ਆਸ਼ੀਸ਼ ਕੁਮਾਰ ਉਹਨੇ ਗਲਤ ਕੀਤਾ ਵਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਾਰੀ ਸੰਗਤਾਂ ਨੂੰ ਮੇਰੀ ਬੇਨਤੀ ਹੈ, ਕੱਲ ਵੱਧ ਤੋਂ ਵੱਧ ਦਸ ਵਜੇ ਇੱਥੇ ਸਤਾਰਾਂ ਥਾਣੇ ਪਹੁੰਚੋ। ਇੱਥੇ ਬੈਠ ਕੇ ਮੋਰਚਾ ਇੱਥੇ ਉਦਾਂ ਹੀ ਰਹੇਗਾ ਜਿਵੇਂ ਅੱਜ ਸੀਗਾ। ਇੱਥੋਂ ਜਿਹੜੇ ਸੰਗਤ ਦਾ ਹੁਕਮ ਹੋਏਗਾ ਵੀ ਇਹ ਬੰਦੇ ਜਾ ਕੇ ਐਸਐਸਪੀ ਮੈਡਮ ਨੂੰ ਮਿਲ ਕੇ ਆਣ, ਤੇ ਇੱਥੋਂ ਅਸੀਂ ਉਸ ਤਰੀਕੇ ਨਾਲ ਜਾਵਾਂਗੇ। ਸੰਗਤ ਦੇ ਹੁਕਮ ਦੇ ਹਿਸਾਬ ਨਾਲ, ਸੰਗਤ ਦੀ ਮਰਜ਼ੀ ਦੇ ਹਿਸਾਬ ਨਾਲ ਇੱਥੋਂ ਜਿਹੜਾ ਹੈਗਾ ਅਗਲੀ ਜਿਹੜੀ ਕਾਰਵਾਈ ਕੀਤੀ ਜਾਏਗੀ। ਔਰ ਕਿਉਂਕਿ ਸਾਨੂੰ ਬੜਾ ਦੁੱਖ ਹੈ, ਅਸੀਂ ਲੋਕਾਂ ਦੀ ਪੱਗਾਂ ਲਈ ਲੜਦੇ ਹਾਂ, ਅਸੀਂ ਲੋਕਾਂ ਦੇ ਧਰਮਾਂ ਲਈ ਲੜਦੇ ਹਾਂ, ਤੇ ਜਦੋਂ ਅੱਜ ਸਾਡੇ ਧਰਮ ਦੀ ਵਾਰੀ ਆਈ, ਜਦੋਂ ਸਾਡੇ ਪੱਗ ਉਤਾਰੀ ਗਈ, ਸਾਡੇ ਧਰਮ ਦੇ ਵਿੱਚ ਕੇਸਾਂ ਦੇ ਵਿੱਚ ਥੁੱਕਿਆ ਗਿਆ, ਸੋ ਇਹ ਸਾਡਾ ਰੋਸ਼ ਹੈਗਾ ਪ੍ਰਸ਼ਾਸਨ ਦੇ ਨਾਲ ਵੀ, ਮੁਲਾਜ਼ਮਾਂ ਦੇ ਨਾਲ ਵੀ। ਅਸੀਂ ਜਦ ਤੱਕ ਉਸ ਨੂੰ ASI ਆਸ਼ੀਸ਼ ਕੁਮਾਰ ਨੂੰ ਸਸਪੈਂਡ ਨਹੀਂ ਕਰਦੇ, ਤਦ ਤੱਕ ਇੱਥੇ ਮੋਰਚਾ ਐਵੇਂ ਹੀ ਲੱਗਾ।
ਹੂੰ ਵੀਰ ਕਿਰਪਾਲ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਤੁਸੀਂ ਅੱਜ ਜਦੋਂ ਸਾਰੇ ਅਣ- ਅੰਦਰ ਗਏ ਨੇ, ਕਿ ਉਹ ਆਸ਼ੀਸ਼ ਕੁਮਾਰ ਜਿਹੜਾ ASI ਦੱਸਿਆ ਜਾ ਰਿਹਾ ਹੈ, ਹਲੇ ਵੀ ਅੰਦਰ ਸੀ, ਕੰਮ ਕਰ ਰਿਹਾ ਸੀ, ਤੁਸੀਂ ਦੇਖਿਆ ਅੰਦਰ?
ਨਹੀਂ, ਅਸੀਂ ਨਹੀਂ ਦੇਖਿਆ ਜੀ।
ਹੂੰ
ਸਾਨੂੰ ਤਾਂ ਕੱਲ ਦਾ ਹੀ ਨਹੀਂ ਅਸੀਂ ਉਹਨੂੰ ਦੇਖਿਆ ਹੈਗਾ, ਜਾਂ ਤਾਂ ਪ੍ਰਸ਼ਾਸਨ ਨੇ ਇੱਧਰ ਉੱਧਰ ਕੀਤਾ ਹੋਇਆ ਹੈਗਾ, ਤੇ ਬਾਕੀ ਦੇਖਿਆ ਇਸ ਬਾਈ ਨੇ ਆ ਉਹਨੂੰ, ਅਸੀਂ ਤਾਂ ਵੈਸੇ ਵੀ ਨਹੀਂ ਦੇਖਿਆ।
ਹੂੰ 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 ਅੱਛਾ ਜੀ, ਠੀਕ ਹੈ,
ਸਾਨੂੰ ਤਾਂ ਵੈਸੇ ਨਹੀਂ ਪਤਾ ਵੀ ਇਹ ਆਸ਼ੀਸ਼ ਕੁਮਾਰ ਹੈਗਾ, ਕਿਉਂਕਿ ਇਹਦੇ ਨਾਲ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਉਹ ਦਿਖਿਆ ਹੀ ਨਹੀਂ ਥਾਣੇ ਦੇ ਵਿੱਚ, ਇਹਨੂੰ ਵੀ ਨਹੀਂ ਦਿਖਿਆ।
ਠੀਕ ਹੈ, ਹੂੰ
ਉਹਦਾ ਸੁਣਿਆ ਗਿਆ ਵੀ ਉਹਦੀ ਨਾਈਟ ਡਿਊਟੀ ਕਰਤੀ।
ਹਾਂ,
ਅੱਛਾ, ਤੇ ਵੀਰ ਜੀ, ਹੁਣ ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ ਜਿਹੜੀ ਕੱਲ ਦੀ ਕਾਲ ਦਿੱਤੀ ਗਈ ਹੈ ਔਰ ਜਿਹੜਾ ਤੁਹਾਨੂੰ ਸਮਾਂ ਦਿੱਤਾ ਗਿਆ ਹੈ ਗਿਆਰਾਂ ਵਜੇ ਦਾ ਮੈਡਮ ਵੱਲੋਂ, ਕੀ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਅ, ਜਿਹੜਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹੈ ਉਹ ਗੰਭੀਰ ਹੈਗਾ?
ਹਾਂਜੀ।
ਦੇਖੋ, ਸਾਨੂੰ ਭਰੋਸਾ ਜੀ, ਸਾਨੂੰ ਐਸਐਸਪੀ ਮੈਡਮ ਤੇ ਭਰੋਸਾ ਹੈਗਾ, ਕਿਉਂਕਿ ਡੀਐਸਪੀ ਸਾਹਿਬ ਤਾਂ ਸਾਨੂੰ ਅੰਦਰ ਪਹਿਲਾਂ ਸੱਤ ਦਿਨ ਦਾ ਟਾਈਮ ਦੇ ਰਹੇ ਸੀ, ਕਹਿੰਦੇ ਇਨਕੁਆਰੀ ਹੋਣੀ ਆ, ਸਾਨੂੰ ਸੱਤ ਦਿਨ ਦਾ ਟਾਈਮ, ਫਿਰ ਉਹ ਪੰਜ ਤੇ ਆ ਗਏ, ਪਰ ਅਸੀਂ ਨਹੀਂ ਮੰਨੇ ਹੈਗੇ।
ਹੂੰ ਹੂੰ
ਅਸੀਂ ਕਹਿ ਰਹੇ ਸਾਨੂੰ ਐਟ the support ਸਾਨੂੰ ਜੋ ਵੀ ਡਿਸੀਜਨ ਤੁਹਾਡਾ ਚਾਹੀਦਾ, ਪਰ ਉਹ ਹੈਗਾ ਐਸਐਸਪੀ ਮੈਡਮ ਦੇ ਹੱਥ ਦੇ ਵਿੱਚ। ਉਹ ਅੱਜ ਕਹਿੰਦੇ ਨੇ ਛੁੱਟੀ ਤੇ ਨੇ, ਇਸ ਕਰਕੇ ਇਹਨਾਂ ਨੇ ਕੱਲ ਸਾਨੂੰ ਗਿਆਰਾਂ ਦਾ ਟਾਈਮ ਦਵਾਇਆ ਤੇ ਸਾਡੀ ਟੀਮ ਕੱਲ ਇੱਥੇ ਅਸੀਂ ਇਕੱਠੇ ਹੋਵਾਂਗੇ ਦਸ ਵਜੇ ਸਾਰੇ ਜਾਣੇ, ਉਸ ਤੋਂ ਇੱਥੇ ਇੱਕ ਟੀਮ ਤਿਆਰ ਹੋਏਗੀ, ਉਹ ਐਸਐਸਪੀ ਮੈਡਮ ਨੂੰ ਮਿਲੇਗੀ ਉੱਥੇ ਜਾ ਕੇ।
ਹੂੰ ਠੀਕ ਹੈ।